ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ, ਇੱਕ ਤਾਜੀ ਸੂਈ ਵੀ, ਠੀਕ ਹੈ ਜੀ, ਤੇ ਇੱਕ ਗੱਭਣ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਲੱਖੀ ਹੈ ਵੀਰੇ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ। ਹਾਂਜੀ ਬਈ, ਵਹਿੜ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਆਪਣੇ ਕੋਲ ਜੀ ਦੂਜਾ ਸੂਆ ਸੂੰਦੀ ਆ।
ਹਾਂਜੀ।
ਪਿਓਰ ਪੰਜਾਬ ਵਾਲੀ ਜਰਸੀ ਆ।
ਹਾਂਜੀ।
ਜਿਹਨੂੰ ਪੰਜਾਬ ਵਾਲੀ ਜਰਸੀ ਕਹਿੰਦੇ ਆ।
ਹਾਂਜੀ।
ਠੰਡੀ ਸੀਲ ਆ ਜੀ।
ਹਾਂਜੀ।
ਸੂਣ ਦੇ ਵਿੱਚ ਲਗਭਗ ਤਿਆਰੀਆਂ 'ਚ ਹੀ ਆ।
ਠੀਕ ਹੈ ਜੀ।
ਲੇਵਾ ਲੂਵਾ ਬਹੁਤ ਸਾਫ ਆ।
ਹਾਂਜੀ।
ਤੁਹਾਨੂੰ ਦੀਂਦੇ ਹੀ ਆ ਹਨਾ ਢਿੱਲਾ ਢੁੱਲਾ।
ਹਾਂਜੀ।
ਤੇ ਦੁੱਧ ਦੇ ਦਿੰਦੀ ਆ 20 ਕਿਲੋ ਪਲੋਣ ਨੇ ਦਿੱਤਾ ਗਾ।
ਠੀਕ ਹੈ।
ਹਾਂਜੀ।
ਐਤਕੀਂ ਦੂਜੇ ਸੂਏ ਹੈ?
ਹਾਂਜੀ, ਦੂਜਾ ਸੂਆ।
ਤੇ ਰੇਟ ਭਰਾ ਦਾ?
ਰੇਟ ਵੀਰੇ ਆਪਾਂ ਫੋਨ ਤੇ ਕਰ ਦਾਂਗੇ।
ਠੀਕ ਹੈ ਜੀ।
ਹੋਊਗਾ ਜਾਇਜ਼।
ਹਾਂਜੀ।
ਇਹ ਵੇਚਣ ਵਾਲੇ ਵੀਰ ਆਪਾਂ ਤੋਂ ਲੈ ਜਾਂਦੇ ਆ ਹਨਾ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਤੋਰ ਦੋ ਭਰਾ, ਲੋ ਭਰਾ ਚੈੱਕ ਕਰ ਸਕਦੇ ਹੋ। ਲੇਵੇ ਦਾ ਅੰਦਾਜ਼ਾ ਭਰਾ ਦੇਖ ਸਕਦੇ ਹੋ।
ਹਾਂ। ਐ ਆਪਣਾ ਵਪਾਰ ਦਾ ਕੰਮ ਆ ਵੀਰੇ ਹਨਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਲੋ ਜੀ।
ਫੇਸ ਦਿਖਾ ਦਿਓ।
ਹਾਂਜੀ ਹਾਂਜੀ, ਫੇਸ।
ਵੱਡੀ ਆ ਕੱਦ ਵਾਲੀ ਜਰਸੀ ਜਿਹਨੂੰ ਹਨਾ।
ਹਾਂਜੀ ਹਾਂਜੀ।
ਐ ਨਹੀਂ ਹੈਗੀ ਵੀ ਛੋਟੀ ਆ।
ਠੀਕ ਹੈ ਜੀ।
ਲੇਵਾ ਲੂਵਾ ਦਿਖਾ ਦਿਓ ਢਿੱਲਾ ਢੁੱਲਾ ਜੀ।
ਠੀਕ ਹੈ ਜੀ।
ਅਗਰ ਕੇ ਤੁਰਦੀ ਆ ਬੱਸੀ ਬਾਈ।
ਮੋੜ ਲੈ, ਮੋੜ ਲੈ ਬਾਈ, ਠੀਕ ਹੈ ਜੀ।
ਹਾਂ।
ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ, ਫੇਰ ਦੁਬਾਰਾ ਚੈੱਕ ਕਰ ਲਓ।
ਵੱਡੀ ਪੰਜਾਬ ਵਾਲੀ ਜਰਸੀ ਆ ਵੀਰੇ ਜੀਤੇ।
ਠੀਕ ਹੈ ਜੀ, ਠੀਕ ਹੈ।
ਹਾਂ।
ਲਓ ਜੀ, ਦੇਖ ਸਕਦੇ ਹੋ ਭਰਾ, ਬਾਕੀ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਬਹੁਤ ਸੋਹਣੀ ਆ, ਬਹੁਤ ਲੇਵਾ, ਠੀਕ ਆ, ਕਰਮਾਂ ਵਾਲੀ ਦਾ। ਠੀਕ ਹੈ ਜੀ।
ਇਧਰੋਂ ਲੇਵਾ ਦਿਖਾ ਦੇ ਵੀਰੇ, ਦੇਖ।
ਹਾਂਜੀ ਹਾਂਜੀ।
ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਬਈ, ਜਿਵੇਂ ਮਰਜੀ ਉਹ ਕਰੀ ਚੋਲੇ ਕੋਈ।
ਠੀਕ ਹੈ ਜੀ, ਠੀਕ ਹੈ।
ਹਾਂ।
ਠੀਕ।
ਲੇਵਾ ਲੂਵਾ ਦਿਖਾ ਦੇ ਬਾਈ।
ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਵਹਿੜ ਦੀ ਦੱਸੋ ਜੀ ਜਾਣਕਾਰੀ।
ਇਹ ਵੀਰੇ ਦੂਜਾ ਸੂਆ ਸੂਈ ਵੀ ਆ।
ਹਾਂਜੀ।
ਦੂਜਾ ਦੇਣਾ।
ਠੀਕ ਹੈ ਜੀ।
ਹਨਾ, 14 ਤੋਂ 15 ਕਿਲੋ ਬੌਲੀ ਤਿਆਰ ਆ।
ਹਾਂਜੀ।
ਕੋਈ ਵੀ ਵੀਰ ਆਪਣੇ ਘਰੋਂ ਦੋ ਟਾਈਮ ਤਿੰਨ ਟਾਈਮ ਆਪਾਂ ਚਵਾ ਕੇ ਦੇਵਾਂਗੇ।
ਠੀਕ ਹੈ ਜੀ।
ਹਾਂ।
ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਵੀਰੇ ਇਹਦਾ ਵੀ ਫੋਨ ਤੇ ਕਰ ਦਿਆਂਗੇ ਯਾਰ, ਹੋਊਗਾ ਜਾਇਜ਼, ਕੋਈ ਐ ਨਹੀਂ ਹੋਊਗਾ ਹਨਾ।
ਠੀਕ ਹੈ ਜੀ।
ਹਾਂ।
ਲੋ ਭਰਾ ਥਣ।
ਜਿਹੜਾ ਬਾਈ ਆਊਗਾ ਦੇ ਕੇ ਤੋਰਾਂਗੇ, ਜਾਇਜ਼ ਰੇਟ ਹੋਣਗੇ ਆਪਣੇ।
ਤੇ ਬੱਚਾ ਭਰਾ ਕੀ ਆ?
ਬੱਸਾ ਵੀਰੇ।
ਲੋ ਭਰਾ, ਬੱਸਾ ਵੀ ਤੁਹਾਨੂੰ ਦਿਖਾ ਦਿੰਦੇ ਆ।
ਹਾਂ।
ਚੈੱਕ।
ਦੂਜਾ ਦੇਣਾ, ਨਾੜੂਆ ਨਾਲ ਆ ਜੀ।
ਠੀਕ ਹੈ।
ਹਾਂ।
ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲੋ ਭਰਾ, ਤੋਰ ਦੋ।
ਆ ਜਾ ਵੀਰੇ।
ਲੋ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ।
ਹਾਂ, ਵਧੀਆ ਵੀਰੇ।
ਲੇਵਾ ਲੂਵਾ ਦਾ ਅੰਦਾਜ਼ਾ ਭਰਾ ਲਾ ਸਕਦੇ ਤੁਸੀਂ। ਠੀਕ ਹੈ ਜੀ। ਲੋ ਜੀ, ਮੋੜ ਲਾ ਭਰਾ। ਲੋ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਬੈੱਡ। ਲੋ ਜੀ।
ਠੰਡੀ ਸੀਲ ਆਈ ਚੋਣ ਚ।
ਠੀਕ ਹੈ ਜੀ, ਠੀਕ।
ਹਾਂ, ਚੋਣ ਚੱਪੇ ਦੀ ਤਾਂ ਆਪਣੀ ਗਾਰੰਟੀ ਹੋਊ ਵੀਰੇ।
ਠੀਕ ਹੈ ਜੀ।
ਹਾਂ।
ਪਿੰਡ ਬਾਈ ਨੈਣੇ ਵਾਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਨੇੜੇ ਨੇੜੇ ਪਿੰਡ ਕਿਹੜੇ ਪੈਂਦੇ ਆਪਣੇ?
ਇਧਰਲੇ ਪਾਸੇ ਸੰਨਾ ਗੁਲਾਬ ਸਿੰਘ ਆ ਜੀ, ਵੱਡੇ ਸੰਧੂ।
ਹਾਂਜੀ।
ਤੇ ਸੈਣਾ ਵੀ ਨੇੜੇ ਹੀ ਪੈ ਜਾਂਦਾ।
ਠੀਕ ਹੈ।
3-3 ਕਿਲੋਮੀਟਰ ਦੀ ਵਿੱਥ ਦੀ ਆ ਪਿੰਡ ਵੀਰੇ।
ਠੀਕ ਹੈ ਜੀ।
ਹਾਂ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.